ਜਿਵੇਂ ਹਮੇਸ਼ਾ ਮੈਂ ਕਹਿੰਦਾ, ਭੁੱਕੀ ਤੇ ਅਫੀਮ ਇਹਦਾ ਆਲਟਰਨੇਟਿਵ ਹੋ ਸਕਦਾ ਹੈ। ਨਸ਼ੇ ਭੁੱਕੀ ਤੇ ਅਫੀਮ ਵੀ ਮਾੜਾ ਹੈ, ਸ਼ਰਾਬ ਵੀ ਮਾੜਾ ਹੈ, ਚਾਹ ਵੀ ਮਾੜਾ ਹੈ, ਲੇਕਿਨ ਭੁੱਕੀ ਤੇ ਅਫੀਮ ਖਾਣ ਵਾਲਾ ਵਿਅਕਤੀ, ਜਿੰਨੀ ਕੁ ਮੇਰੀ ਖੋਜ ਹੈ, ਨੌਲੇਜ ਹੈ, ਉਹ ਮਰਦਾ ਨਹੀਂ ਹੈ, ਉਹ ਬਦ ਦਿਮਾਗ ਨਹੀਂ ਹੁੰਦਾ, ਉਹ ਡਿੱਗਦਾ ਨਹੀਂ ਹੈ, ਬਦਸਲੂਕੀ ਨਹੀਂ ਕਰਦਾ ਕਿਸੇ ਦੇ ਨਾਲ। ਸੋ that's why ਇਹਦੇ ਤੇ ਵੀ ਮੈਂ ਰਿਸਰਚ ਕਰ ਰਿਹਾ ਭੁੱਕੀ ਅਫੀਮ ਵਾਲੀ ਗੱਲ ਤੇ। ਆਉਣ ਵਾਲੇ ਦਿਨਾਂ 'ਚ ਵਿਸਤਾਰਪੂਰਵਕ ਇਹਦਾ ਰੋਡ ਮੈਪ ਬਣਾ ਕੇ ਲੋਕਾਂ ਦੇ ਵਿੱਚ ਲੈ ਕੇ ਜਾਵਾਂਗੇ, ਸੋ that we can ਅਸੀਂ ਉਹਨਾਂ ਨੂੰ ਬਚਾ ਸਕੀਏ।
ਮਤਲਬ ਸਤਾਈ
ਮੈਨੂੰ ਕਿਸੇ ਦਾ ਪੁੱਤ ਮਰਦਾ ਓਵਰਡੋਜ਼ ਨਾਲ ਬਹੁਤ ਦਰਦ ਲੱਗਦੀ ਹੈ।
ਤੁਹਾਡਾ ਕਹਿਣਾ ਦੋ ਹਜ਼ਾਰ ਸਤਾਈ ਦੀ ਅ, ਸਰ ਉਦੋਂ ਬਾਅਦ ਸਰਕਾਰ ਬਣਾਉਣ ਦੇ ਬਾਅਦ ਤੁਹਾਡਾ ਪਹਿਲਾ ਇਹ ਕਰੋਗੇ ਅਫੀਮ ਭੁੱਕੀ ਦਾ?
ਨੋ ਨੋ ਨੋ, ਮੈਂ ਭੁੱਕੀ ਤੇ ਫੀਮ ਨੂੰ ਐਲਾਨ ਨਹੀਂ ਕਰ ਸਕਦਾ ਕਿ ਮੈਂ ਖੇਤਾਂ 'ਚ ਵਜਾ ਦਿੰਦਾ, ਹਨਾ। ਇਹ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਆਪਸ ਵਿੱਚ ਮਿਲ ਕੇ ਇਹਦੇ ਤੇ ਡਿਸਕਸ਼ਨ ਹੋਊਗਾ, ਫਿਰ ਇਹ ਲਾਅ ਬਣੂਗਾ। ਬਟ ਮੈਂ ਮੈਨੂੰ ਕਿਤੇ ਮੈਂ ਰਿਸਰਚ ਕਰ ਰਿਹਾ, ਮੈਨੂੰ ਇਹ ਨਹੀਂ ਰਿਸਰਚ 'ਚ ਪਤਾ ਲੱਗਿਆ ਕਿ ਅਫੀਮ ਖਾਣ ਨਾਲ, ਅਫੀਮ ਡੇਂਜਰਸ ਕਾਹਦੇ ਵਾਸਤੇ, ਕਿਉਂ ਬੈਨ ਹੋਈ, ਮੈਡੀਕਲ ਗਾਈਡਲਾਈਨ ਕੀ ਹੈ, ਅਫੀਮ ਦਾ ਨੁਕਸਾਨ ਕੀ ਹੈ। ਐਨਡੀਪੀਐਸ ਐਕਟ ਲੱਗਦਾ, ਸਜ਼ਾ ਹੁੰਦੀ ਹੈ, ਲੇਕਿਨ ਉਹਦੀ ਰਿਸਰਚ ਕੀ ਕਹਿੰਦੀ ਹੈ ਕਿ ਅਫੀਮ ਖਾਣ ਨਾਲ ਬੰਦਾ ਕੀ ਹੋ ਜਾਏਗਾ। ਮੇਰੇ ਕੋਲੇ ਜਿਹੜੀ ਹਜੇ ਤੱਕ ਇਨਫੋਰਮੇਸ਼ਨ ਹੈ, ਪੂਰੀ ਇਨਫੋਰਮੇਸ਼ਨ ਨਹੀਂ ਹੋ ਸਕਦੀ, ਕਿ ਅਫੀਮ ਖਾਣ ਨਾਲ ਬੰਦਾ ਐਡਿਕਟਡ ਹੋ ਜਾਂਦਾ ਹੈ। ਐਡਿਕਟਡ ਤਾਂ ਅਸੀਂ ਚਾਹ ਦੇ ਵੀ ਹਾਂ, ਚਾਹ ਦੀ ਵੀ ਐਡਿਕਸ਼ਨ ਹੈ। ਮਾਰਨਿੰਗ ਅਸੀਂ ਚਾਹ ਪੀਂਦੇ ਹਾਂ, ਉਹ ਐਡਿਕਸ਼ਨ ਹੈ। ਉਹਨੂੰ ਪੀ ਕੇ ਤੇ ਤੋਂ ਬਿਨਾਂ ਸਾਡੇ ਤੋਂ ਮੰਜੇ ਤੋਂ ਉੱਠਿਆ ਨਹੀਂ ਜਾਂਦਾ, ਅਸੀਂ ਕਹਿੰਦੇ ਯਾਰ ਚਾਹ ਲਿਆ ਘੁੱਟ ਕੇ ਪਿਆ। ਐਵੇਂ ਅਫੀਮ ਦੀ ਇਕੱਲਾ ਕੇਵਲ ਐਡਿਕਸ਼ਨ ਕਰਕੇ ਤੁਸੀਂ ਬੈਨ ਕੀਤੀ ਵੀ ਹੈ, ਜਾਂ ਇਹਦਾ ਕੋਈ ਸਰੀਰ ਨੂੰ ਵੀ ਖਤਰਨਾਕ ਹੈ? ਤੁਸੀਂ ਸਿਗਰਟ ਪਿਉਂਦੇ ਹੋ, ਤੁਸੀਂ ਉਹਦੇ ਲਈ ਇੰਜਰੀਅਸ ਟੂ ਹੈਲਥ, ਤੁਹਾਡੇ ਲੰਗਸ ਖਾਂਦੀ ਹੈ, ਹਨਾ।
ਮੈਡੀਸਨ ਚ ਆਉਂਦੀ ਹੈ।
ਸੋ ਮੇਰੇ ਕਹਿਣ ਦਾ ਮਤਲਬ ਅਫੀਮ ਦਾ ਨੁਕਸਾਨ ਕੀ ਹੈ? ਤੁਹਾਡੇ ਲੰਗਸ ਫੇਲ ਕਰਦੇ ਆ, ਤੁਹਾਡਾ ਲੀਵਰ ਫੇਲ ਕਰਦੀ ਹੈ ਸ਼ਰਾਬ, ਹਨਾ, ਜ਼ਿਆਦਾ ਸੇਵਨ ਕਰਦੇ ਆ ਜਦੋਂ। ਸੋ ਐਵੇਂ ਹਜੇ ਤੱਕ ਮੇਰੇ ਕੋਲੇ ਅਫੀਮ ਦੀ ਰਿਸਰਚ ਨਹੀਂ ਕੋਈ ਮੈਨੂੰ ਮਿਲ ਰਹੀ, ਜਿਹੜੀ ਮੈਂ ਭਾਲ ਰਿਹਾ ਕਿ ਓਪੀਐਮ ਕੀ ਨੁਕਸਾਨ ਕਰਦੀ ਹੈ।
ਅੱਛਾ ਵੜਿੰਗ ਸਾਹਿਬ।
ਇਹਦੇ ਤੇ ਵਿਦ ਡਾਕੂਮੈਂਟ ਰਿਸਰਚ ਕਰਕੇ ਰਾਜਾ ਵੜਿੰਗ ਆਏਗਾ।